ਪੰਜਾਬ ਦੇ 34 ਲੱਖ ਖੱਤਰੀਆਂ ਦੀ ਪ੍ਰਤੀਨਿਧਤਾ ਕਰਨ ਲਈ ਹੋਂਦ ਵਿੱਚ ਆਈ ਖੱਤਰੀ ਮਹਾਸਭਾ ਪੰਜਾਬ ਦਾ ਪਹਿਲਾ ਸੂਬਾ ਪਦਰੀ প্রতিনিধি اجلاس ਲੁਧਿਆਣਾ ਦੇ ਖਲਬ ਦੇ ਵਿੱਚ ਮਹਾਸਭਾ ਦੇ ਹਾਈ ਕਮਾਂਡ ਅਸ਼ੋਕ ਥਾਪਰ ਕੌਮੀ ਪ੍ਰਦਾਨ ਅਮਰ ਸ਼ਹੀਦ ਸੁਖਦੇਵ ਥਾਪਰ ਮੈਮੋਰੀਅਲ ਟਰਸਟ ਦੀ ਅਗਵਾਹੀ ਹੈ ਅਤੇ ਪ੍ਰਦੇਸ਼ ਪ੍ਰਦਾਨ ਵਿਜੀਤੀ ਰੈਡਵੋਕੇਟ ਮੋਗਾ ਦੀ ਪ੍ਰਦਾਨਗੀ ਦੇ ਵਿੱਚ ਹੋਇਆ ਇਸ اجلاس ਵਿੱਚ ਖੱਤਰੀ ਮਹਾਸਭਾ ਪੰਜਾਬ ਨਾਲ ਸੰਬੰਧਿਤ ਸਥਾਨਕ ਅਤੇ ਜ਼ਿਲ੍ਹਾ ਇਕਾਈਆਂ ਦੇ ਕਰੀਬ 45 ਸਟੇਸ਼ਨਾਂ ਤੋਂ ਪਗ 50 ਪ੍ਰਤੀਨਿਧੀ ਸ਼ਾਮਲ ਹੋਏ ਮੰਚ ਦਾ ਸੰਚਾਲਨ ਮਹਾਸਭਾ ਦੇ ਜਨਰਲ ਸੱਤਰ ਪਵਨ ਪੰਡਾਰੀ ਦੇ ਵੱਲੋਂ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦਿਆਂ ਖੱਤਰੀ ਮਹਾਸਭਾ ਦੇ ਆਗੂ ਨੇ ਕਿਹਾ ਜਿਥੇ ਸਾਰੇ ਹੀ ਸਮਾਜ ਨੂੰ ਇਕਜੁੱਟ ਕਰਕੇ ਸਰਕਾਰਾਂ ਕੋਲੋਂ ਵੰਦੇ ਹੱਕ ਦਿਵਾਏ ਜਾਂਦੇ ਨੇ ਲੁਧਿਆਣਾ ਰੇਲਵੇ ਸਟੇਸ਼ਨ ਦਾ ਨਾਮ ਸ਼ਹੀਦ ਸੁਖਦੇਵ <th>ਪੜ ਦੇ ਨਾਮ ਤੇ ਹੋਣਾ ਚਾਹੀਦਾ ਇਸ ਤੋਂ ਇਲਾਵਾ ਹੋਰ ਵੀ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਹਾਂ ਜੀ ਸਰ ਸਾਹਿਬ ਅੱਜ ਜਿਹੜੀ ਆ ਖੱਤਰੀ ਮਹਾਸਭਾ ਦੀ ਬੈਠਕ ਹੋ ਰਹੀ ਹੈ ਕਿਹੜੇ-ਕਿਹੜੇ ਵਿਸ਼ਾ ਤੇ ਅੱਜ ਜਿਹੜੀ ਬੈਠਕ ਆ ਔਰ ਕੀ ਟੀਚਾ ਲੱਗਿਆ ਪਹਿਲਾ ਤਾਂ ਸਾਰੇ ਦਸ਼ਕਰਾਂ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੈ ਹਿੰ ਜੈ ਭਾਰਤ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੂੰਗਾ ਕਿ ਪੂਰੇ ਪੰਜਾਬ ਦੇ ਵਿੱਚੋਂ ਅੱਜ ਲਗਭਗ 5-600 ਬੰਦਾ ਜਿਹੜਾ ਹੈਗਾ ਲੁਧਿਆਣਾ ਕਰਲਾ ਪਹੁੰਚਿਆ ਹੈ ਖੱਤਰੀ ਸਮਾਜ ਦੀ ਲੋਕ ਇੱਥੇ ਇਕੱਠੇ ਹੋਏ ਆ ਅਲੱਗ-ਅਲੱਗ ਸ਼ਹਿਰਾਂ ਤੋਂ ਪ੍ਰਧਾਨ ਦੇ ਹਾਤੀ ਪ੍ਰਧਾਨ ਵਾਈਸ ਪ੍ਰਧਾਨ ਸੈਕਟਰੀ ਸਾਰੀ ਕਮੇਟੀਆਂ ਜੀ ਇਕੱਠੀਆਂ ਹੋਈਆਂ ਇਹ ਖੱਤਰੀ ਮਹਾਸਭਾ ਜਿਹੜੀ ਹੈ ਦਸੰਬਰ ਦੇ ਅ ਮਹੀਨੇ 2023 ਦੇ ਵਿੱਚ ਗਠਿਤ ਕੀਤੀ ਗਈ ਸੀ ਕਿਉਂਕਿ ਛੋਟੀਆਂ-ਛੋਟੀਆਂ ਸਬਾਵਾਂ ਅਲੱਗ-ਅਲੱਗ ਸ਼ਹਿਰਾਂ ਅਲੱਗ-ਅਲੱਗ ਸੂਬਿਆਂ 'ਚ ਬਣੀ ਹੋਈਆਂ ਸੀਗੀਆਂ ਤੇ ਅ ਸ਼੍ਰੀ ਅਸ਼ੋਕ <th>ਪਰ ਤੇ ਐਡਵੋਕੇਟ ਵਿਜੇ ਧੀਰਜੀ ਦੀ ਰਹਿਨੁਮਾਈ ਦੇ ਅੰਡਰ ਇਹ ਮਹਤ ਸਬਾ ਦਾ ਗਠਨ ਕੀਤਾ ਗਿਆ ਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਲੁਧਿਆਣੇ ਸੀਗੀ ਤੇ ਇਹਦੇ ਵਿੱਚ ਜਿਹੜੇ ਮੇਨ ਮੁੱਦੇ ਹੈ ਇੱਕ ਤਾਂ ਜਿਹੜਾ ਮੁੱਦਾ ਹੈ ਕਿ ਖੱਤਰੀਆਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ ਕੋਈ ਸਰਕਾਰ ਖੱਤਰੀ ਸਮਾਜ ਨੂੰ ਪੁੱਛਦੀ ਨਹੀਂ ਹੈਗੀ ਦੂਸਰੀ ਗੱਲ ਇਹਨਾਂ ਨੇ ਇਹ ਰੱਖੀ ਹੈ ਕਿ ਜਿਹੜਾ ਖੱਤਰੀ ਸਮਾਜ ਹੈ ਇਹਨਾਂ ਨੂੰ ਰੱਖਸ਼ਨ ਨਹੀਂ ਮਿਲਦਾ ਤੀਸਰੀ ਗੱਲ ਹੈ ਕਿ ਸਭ ਤੋਂ ਜਿਹੜਾ ਵੱਡਾ ਟੈਕਸਪੇਅਰ ਹੈ ਪੰਜਾਬ ਦਾ ਉਹ ਖत्री ਸਮਾਜ ਹੈ ਸਾਰਾ ਜਿਹੜਾ ਵਪਾਰ ਹੈ ਉਹ ਖਤਰਿਆ ਕੋਲ ਹੈਗਾ ਬਟ ਤੁਨ ਵਾਈ ਕੋਈ ਨਹੀਂ ਉਸ ਤੋਂ ਬਾਅਦ ਅੱਜ ਇਹਨਾਂ ਨੇ ਜਿਹੜਾ ਮੇਨ ਮੁੱਦਾ ਰੱਖਿਆ ਹੈ ਇਹ ਰੱਖਿਆ ਹੈ ਕਿ ਜਿਹੜਾ ਰੇਲਵੇ ਸਟੇਸ਼ਨ ਲੁਧਿਆਣੇ ਦਾ ਨਾਮ ਹੈ ਉਹ ਸ਼ਹੀਦ ਸੁਖਦੇਵ ਧਾਪਰ ਜੀ ਨੂੰ ਸਮਰਪਿਤ ਹੋਵੇ ਅਰਖਸ਼ਨ ਮਿਲੇ ਉਸ ਤੋਂ ਬਾਅਦ ਜਿਹੜਾ ਹੈ ਕੀ ਹੈਗਾ ਨੌ ਘਰੇ ਦੇ ਵਿੱਚ ਜਿਹੜੀ ਸ਼ਹੀਦ ਸੁਖਦੇਵ ਜੀ ਦੀ ਜਨਮ ਸਥਲੀ ਹੈ ਉਹਦਾ ਜਿਹੜਾ ਸਿੱਧਾ ਰਸਤਾ ਹੈਗਾ ਉਹ ਸਰਕਾਰ ਨੂੰ ਕਿਹਾ ਤੇ ਜਿਹੜਾ ਖत्री ਸਮਾਜ ਹੈ ਉਹ 35 ਲੱਖ ਦੀ ਆਬਾਦੀ ਪੰਜਾਬ ਦੇ ਵਿੱਚ ਹੈ ਇਹ ਸਾਰਿਆਂ ਨੂੰ ਇਕਜੁੱਟ ਕੀਤਾ ਜਾਊਗਾ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹਦੀ ਮੀਟਿੰਗਾਂ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਦਸੰਬਰ 2023 ਨੂੰ ਮੋਗਾ ਦੀ ਧਰਤੀ ਦੇ ਉੱਤੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਜਾਬ ਦੇ ਵਿੱਚ ਖੱਤਰੀ ਸਮਾਜ ਦੀ ਪਛਾਣ ਖੱਤਰੀ ਸਮਾਜ ਦਾ ਬੋਲਬਾਲਾ ਖੱਤਰੀ ਸਮਾਜ ਦੀ ਧਮਕ ਬਣਾਉਣ ਦੇ ਇਰਾਦੇ ਨਾਲ ਗਠਨ ਹੋਇਆ ਔਰ ਪੰਜਾਬ ਸਰਕਾਰ ਖੱਤਰੀ ਸਮਾਜ ਦੀ ਪਛਾਣ ਕਰੇ ਜਦੋਂ ਪੰਜਾਬ ਦੇ ਖੱਤਰੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਕਿਸੇ ਵੀ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕੋਈ ਵੀ ਨੀਤੀ ਬਣਾਵੇ ਕਾਨੂੰਨ ਬਣਾਵੇ ਉਹ ਸਾਡੇ 3471 ਪੰਜਾਬ ਦੇ ਖੱਤਰੀਆਂ ਦੀ ਜਿਹੜੀ ਪ੍ਰਤੀਨਿਧਤਾ ਸਭਾ ਖੱਤਰੀ ਮਾਂ ਸਭਾ ਪੰਜਾਬ ਉਹਨੂੰ ਭਰੋਸੇ ਚ ਲਾਵੇ ਤੇ ਭਰੋਸੇ ਚ ਲੈ ਕੇ ਉਹ ਜਿਹੜੇ ਆ ਕਾਨੂੰਨ ਜਾਂ ਨੀਤੀਆਂ ਬਣਾਉਣ ਇਸ ਇਰਾਦੇ ਦੇ ਨਾਲ ਅਸੀਂ ਜਿਹੜਾ ਵਾ ਇਹ ਸਾਰੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਜਿਹੜਾ ਇਕੱਠੇ ਕਰਨ ਦਾ ਇੱਕ ਮੰਚ ਤੇ ਲਿਆਉਣ ਦਾ ਬੀੜਾ ਠਾਇਆ ਸੈਕੰਡ ਸਾਡਾ ਆਬਜੈਕਟ ਹੈ ਬਹੁਤ ਵਧੀਆ ਵੀ ਅਸੀਂ ਬਰਾਈਆਂ ਰਹਿਤ ਸਮਾਜਿਕ ਰੀਤੀਆਂ ਰਹਿਤ ਭ੍ਰਿਸ਼ਟਾਚਾਰ ਰਹਿਤ ਨੈਤਿਕ ਕੀਮਤਾ ਕਦਰਾਂ ਦੇ ਆਧਾਰਤ ਸਮਾਜ ਦੀ ਸਿਰਜਣਾ ਕਰਨ ਲਈ ਇੱਕ ਛੰਗੇੜੇ ਸਮਾਜ ਦੀ ਸਿਰਜਣਾ ਕਰਨ ਲਈ ਅਗੇਤਾ ਰੋਲ ਮੋਢਲਾ ਰੋਲ ਜਿਹੜਾ ਵਾ ਖੱਤਰੀ ਸਮਾਜ ਜਿਹੜਾ ਅਦਾ ਕਰਨਾ ਚਾਹੁੰਦਾ ਔਰ ਦੂਸਰੇ ਸਮਾਜਾਂ ਲਈ ਇੱਕ ਚਾਨਣ ਮਨਾਰਾ ਬੰਨਾ ਚਾਹੁੰਦਾ ਹੈ ਤਾਂ ਕਿ ਦੂਸਰੇ ਸਵਾਜ ਸਾਡਾ ਅਨੁਸਾਰਨ ਕਰਨ ਤੇ ਅਸੀਂ ਸਾਰੇ ਰਲ ਕੇ ਸਮਾਜ ਫਿਰ ਇੱਕ ਚੰਗੇੜੇ ਸਮਾਜ ਦੀ ਰਚਨਾ ਕਰੀਏ ਇਹ ਸਾਡਾ ਗਾਜ ਜਿਹੜੀ ਬੈਠਕ ਹੋਈ ਹੈ ਕਿੰਨੇ ਕਿ ਜਿਹੜੇ ਆ ਤੁਹਾਡੇ ਨਾਲ ਖਤਰੀ ਪਰਿਵਾਰ ਦੇ ਨਾਲ ਸੰਬੰਧ ਸਾਡੇ ਨਾਲ ਜੀ ਔਨ ਜਿਹੜਾ ਰਿਕਾਰਡ ਹੈਗਾ ਵੈ ਇਸ ਵੇਲੇ 3 ਮਹੀਨੇ ਦਾ ਸਾਡਾ ਸਮਾਂ ਹੋਇਆ ਇਸ 3 ਮਹੀਨੇ ਦੇ ਵਿੱਚ ਜੋ ਸਾਡੀ ਪ੍ਰਾਪਤੀ ਹੈ ਤੁਹਾਡੇ ਸਾਹਮਣੇ ਹੈ ਕਿ ਲਗਭਗ ਆ ਲਿਸਟ ਬੋਲੀ ਹੈਗੀ ਇਹ ਲਿਸਟ ਦੇ ਵਿੱਚ ਦਰਜ ਆ 40 ਜਿਹੜੇ ਸਟੇਸ਼ਨ ਛੋਟੇ ਵੱਡੇ ਕਸਬੇ ਐ ਸ਼ਹਿਰ ਐ ਉਹਨਾਂ ਦੇ ਵਿੱਚ ਯੂਨਿਟ ਜਿਹੜੇ ਆ ਸਾਡੇ ਬਣ ਚੁੱਕੇ ਆ ਉਹਨਾਂ ਦੇ ਇੱਕ ਇੱਕ ਦੋ ਦੋ ਚਾਰ ਚਾਰ ਪ੍ਰਤੀਨਿਧੀ ਸਾਰੇ ਸ਼ਹਿਰਾਂ ਦੇ ਵਿੱਚੋਂ ਅੱਜ ਇੱਥੇ ਆ ਰਹੇ ਜੋੜਨ ਦਾ ਮਕਸਦ ਕੀ ਹੈ ਕੀ ਮੰਨਦੇ ਹੋ ਮਕਸਦ ਇਹ ਹੈ ਖੱਤਰੀ ਸਮਾਜ ਜਿਹੜਾ ਹੈਗਾ ਭਗਵਾਨ ਰਾਮ ਦੇ ਵੰਸ਼ੇ ਦਾ ਦੇਸ਼ ਔਰ ਧਰਮ ਦੀ ਰੱਖਿਆ ਕਰਨਾ ਸਾਡਾ ਖੱਤਰੀ ਧਰਮ ਭਗਵਾਨ ਰਾਮ ਜੀ ਦਾ ਫਰਮਾਨ ਹੈ ਤੇ ਦੇਸ਼ ਓ ਧਰਮ ਦੀ ਰੱਖਿਆ ਕਰਨ ਲਈ ਸਾਡੇ ਪੰਜਾਬ ਦੇ ਖੱਤਰੀਆਂ ਨੇ ਵੀ ਬਹੁਤ ਬਲਦਾਨ ਦਿੱਤਾ ਹੈਗਾ ਵੈ ਦੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਵੀ ਰੀਸੈਂਟਲੀ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸਾਡੇ ਬਹੁਤ ਸ਼ਹੀਦ ਹੋਏ ਹੈਗੇ ਆ ਤੇ ਸਾਡਾ ਮਤਲਬ ਹੈ ਵੀ ਸਾਨੂੰ ਸਰਕਾਰ ਪ੍ਰਸ਼ਾਸਨ ਇਹ ਖੱਤਰੀ ਸਮਾਜ ਦੀ ਜਿਹੜੀ ਪਛਾਣ ਕਰੇ ਉਹਨੂੰ ਸਮਝੇ ਤੇ ਉਹਦਾ ਜਿਹੜਾ ਹੈਗਾ ਆਦਰ ਮਾਨ ਕਰੇ ਉਹਨੂੰ ਸਨਮਾਨ ਦੇਵੇ ਉਹਦੀਆਂ ਗੱਲਾਂ ਸੁਣੇ ਉਹਦੀਆਂ ਸਮੱਸਿਆਵਾਂ ਸੁਣਨ ਤੇ ਉਹ ਜਿਹੜਾ ਸਾਡੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਨੇ ਜਰਨਲ ਕਲਾਸਿਜ਼ ਲਈ 10% ਦਾ ਰਿਜ਼ਰਵੇਸ਼ਨ ਕੋਟਾ ਜਿਹੜਾ ਵਾ ਨਿਸ਼ਚਿਤ ਕੀਤਾ ਸੀਗਾ ਉਹਦੀ 10% ਕੋਟੇ ਦੀ ਅਗਰ ਕਿਸੇ ਨੇ ਯੋਗਤਾ ਹੈਗੀ ਹੈ ਲੈਣਾ ਤਾਂ ਉਹਨੂੰ ਇੱਕ ਸਲਟੀਕੁਇਡ ਯੋਗਤਾ ਸਰਟੀਫਿਕੇਟ ਬਣਾਉਣਾ ਪੈਂਦਾ ਮੇਨੂੰ ਤਾਂ ਮੈਂ ਆਪਣੇ ਦਾਅਵੇ ਨਾਲ ਕਹਿੰਨਾ ਕੋਈ ਉਦਾਹਰਣ ਪੇਸ਼ ਕਰਦੇ ਪੰਜਾਬ ਦੇ ਵਿੱਚ ਜੇ ਚੌਤਾਲਖ ਖੱਤਰੀ ਹੈ ਤੇ ਜੇ ਜਰਨਲ ਕਲਾਸਸ ਹੈ ਉਸ ਦੇ ਖੱਤਰੀ ਹੈ ਅਗਰਵਾਲ ਹੈ ਬ੍ਰਾਹਮਣ ਸਾਰੀਆਂ ਜਰਨਲ ਕਲਾਸਸ ਆਉਂਦੀਆਂ ਜੇ ਪੰਜਾਬ 'ਚ ਇੱਕ ਵੀ ਕਿਸੇ ਜਰਨਲ ਕਲਾਸ ਦੇ ਵਿਅਕਤੀ ਦਾ ਇਹਦਾ ਬੈਨੀਫਿਟ ਲੈਣ ਲਈ ਕੋਈ ਸਰਟੀਫਿਕੇਟ ਵੀ ਬਣਿਆ ਹੋਵੇ ਤਾਂ ਮੈਂ ਜਿਹੜਾ ਹੈਗਾ ਆਪਣੇ ਸਰਕਾਰ ਦੇ ਅੱਗੇ ਸਿਰ ਝੁਕਾਉਣ ਨੂੰ ਤਿਆਰ ਹਾਂ ਜਦੋਂ ਸਾਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਿਆ ਕੋਈ ਸਾਡਾ ਸਰਟੀਫਿਕੇਟ ਹੀ ਨਹੀਂ ਬਣ ਸਕਦਾ ਉਹਦਾ ਇੰਨਾ ਗੁੰਝਲਦਾਰ ਪ੍ਰਕਿਰਿਆ ਹੈਗੀ ਹੈ ਕਿ ਕੋਈ ਸਰਟੀਫਿਕੇਟ ਮੱਝ ਦਾ ਲਾਲ ਬਣਵਾ ਨਹੀਂ ਸਕਦਾ ਇੱਕ ਛਲਾਵਾ ਕੀਤਾ ਔਰ ਅਸੀਂ ਇਸ ਲਈ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ ਵੀ ਸੈਟਰ ਗਵਰਨਮੈਂਟ ਤੋਂ ਵੀ ਵੀ ਸਾਨੂੰ ਆਂਕੜੇ ਜਾਰੀ ਕਰਨ ਵੀ 10% ਦਾ ਜਨਰਲ ਕਲਾਸ ਦੇ ਅੱਜ ਤੱਕ ਕਿੰਨੇ ਲੋਕਾਂ ਨੂੰ ਉਹਨਾਂ ਨੇ ਗਿਣਤੀ ਹੈ ਵੀ ਉਹਨਾਂ ਨੂੰ ਇਹਦਾ ਲਾਭ ਦਿੱਤਾ ਕਿੰਨੇ ਲਾਭਪਾਤਰੀ ਹੋ ਜਾਂ ਕਰ ਗਏ ਸਿੱਖ ਕਰਕੇ ਇਕੱਠੇ ਆਏ ਹਾਂ ਇਸੇ ਕਰਕੇ ਵੀ ਇਕੱਠੇ ਬਹੁਤ ਜੀ ਨੇ ਖੱਤਰੀ ਸਮਾਜ ਨੂੰ ਇਕੱਠਾ ਕਰਨ ਦੀ ਪ੍ਰਣਾਲਾ ਕੀਤਾ ਹੈ ਬਹੁਤ ਵਧੀਆ ਜੀ ਜੇ ਸਾਡਾ ਖੱਤਰੀ ਸਮਾਜ ਇਕੱਠਾ ਹੋ ਜਾਂਦਾ ਆਉਣ ਵਾਲਾ ਟਾਈਮ 'ਚ ਸਰਕਾਰ ਖੱਤਰੀ ਸਮਾਜ ਨੂੰ ਪੁੱਛ ਕੇ ਬਣਾਉਗੀ ਜੀ ਇਹ ਬਹੁਤ ਇਕੱਠਿਆਂ ਕਰਨਾ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਣਾ ਹਾਂਜੀ ਬਿਲਕੁਲ ਲੈ ਕੇ ਆਵਾਂਗੇ ਆਪ ਪੂਰੇ ਹਾਲ ਪੰਜਾਬ ਚੋਂ ਬੰਦੇ ਆਏ ਨੇ ਤੇ ਹੌਲੀ ਹੌਲੀ ਇਕੱਠ ਬਧੂ ਸਾਡਾ ਖੱਤਰੀ ਸਮਾਜ ਅੱਗੇ ਬਧੂ ਹੋਰ ਕਿਹੜੇ ਕਿਹੜੇ ਵਿਸ਼ਾ ਤੇ ਅੱਜ ਕੱਲ੍ਹ ਗੱਲ ਹੋਣੀ ਹੈ ਅਸਾਈ ਅਜੇ ਤਾਂ ਹੀ ਵਿਸ਼ਾ ਤੇ ਹੋਵੇ ਵੀ ਜਿਹੜਾ ਸਾਡੇ ਸਮਾਜ ਚ ਗਰੀਬ ਲੋਕ ਨੇ ਜ ਜਿਨ੍ਹਾਂ ਨਾਲ ਤੱਕਾ ਹੋ ਰਿਹਾ ਉਹਨਾਂ ਦੇ ਨਾਲ ਖੜਾਂਗੇ ਜਲੀਬ ਸਮਾਜ ਨੂੰ ਚੱਕ ਕੇ ਉੱਪਰ ਲਿਆਵਾਂਗੇ ਆਪਣੇ ਖੱਤਰੀ ਗਰੀਬ ਸਮਾਜ ਨੂੰ ਇਹਨਾਂ ਨੂੰ ਇਕਜੁੱਟ ਕਰਾਂਗੇ ਫਿਰ ਸਾਡੀ i Lively, going to be the report.